ਕਿਉਂਕਿ ਅਸੀਂ ਸੀਮਤ ਹੈ, ਹਰ ਕਿਸੇ ਕੋਲ ਟਾਈਮ ਥੋੜਾ ਹੁੰਦਾ ਹੈ ਕਿਸੇ ਨਾਲ ਰੂਬਰੂ ਹੋਣ ਲਈ, ਤੇ ਫਿਰ ਇਸੇ ਤਰੀਕੇ ਨਾਲ ਅਸੀਂ ਮਿਲਦੇ ਹਾਂ ਕਿ ਚਲੋ ਇੱਕ ਦੇ ਘਰ ਚੱਲ ਜਾਈਏ ਤੇ ਦੂਜਾ ਦੱਸ ਦਿੰਦਾ ਕਿ ਸਾਡੇ ਘਰ ਕੁਮਾਰ ਅਮਿਤ ਜੀ ਆਏ ਸੀ ਜਾਂ ਬ੍ਰਿਜ ਜੀ ਆਏ ਸੀ ਜਾਂ ਰਾਜਕੁਮਾਰ ਜੀ ਆਏ ਸੀ। ਕੋਈ ਰੈਲੀ ਦਾ ਪ੍ਰੋਗਰਾਮ ਤਾਂ ਸੋਚਿਆ ਨਹੀਂ ਸੀ ਅਸੀਂ ਕਿ ਅਸੀਂ ਭਾਸ਼ਣ ਵੀ ਕਰੀਏ, ਅਸੀਂ ਕਿ ਮੇਲ ਜੋਲ ਵਧਾਈਏ, ਪਿਆਰ ਵਧਾਈਏ ਇੱਕ ਦੂਜੇ ਨਾਲ, ਕਿਉਂਕਿ ਹਰ ਕੋਈ ਇਹੀ ਸੋਚਦਾ ਹੈ ਕਿ ਜਦ ਪ੍ਰੋਗਰਾਮ ਕੋਈ ਰੱਖਦਾ ਕਿ ਉਹ ਪੋਲੀਟੀਕਲ ਬੰਦਾ ਆਉਂਦਾ, ਆਪਣਾ ਭਾਸ਼ਣ ਦਿੰਦਾ, ਭਾਸ਼ਣ ਦੇ ਕੇ ਚੱਲ ਜਾਂਦਾ। ਤੇ ਜਦ ਚਾਹ ਰੱਖੀ ਹੋਏ ਕਿਸੇ ਦੇ ਘਰ ਤੇ ਭਾਸ਼ਣ ਮੇਲ ਹੋਇਆ ਤੇ ਤਿਲਕ ਰਾਜ ਨੇ ਕਿਹਾ, ਸਰ ਸਾਡੇ ਘਰ ਚਾਹ ਪੀਣ ਆਇਓ, ਤੇ ਮੈਂ ਕਿਹਾ ਆ ਜਾਂਗੇ।
ਮੈਂ ਬਹੁਤ ਖੁਸ਼ੀ ਜ਼ਾਹਰ ਕਰ ਰਿਹਾ ਕਿ ਅੱਜ ਤੁਹਾਡੇ ਵਰਗੀਆਂ ਸ਼ਖਸੀਅਤਾਂ ਨੂੰ ਉਹਦੇ ਦਰਸ਼ਨ ਕਰਨ ਵਾਸਤੇ ਸਾਨੂੰ ਇਹਨਾਂ ਮਿਲਾਇਆ ਵਾ। ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ ਹੈ। ਔਰ ਦੋ ਚਾਰ ਗੱਲਾਂ ਮੈਂ ਧਰਮ ਜਾਗਰਣ ਦੇ
ਮੰਡਲ ਦੇ ਸਾਡੇ ਜਨਰਲ ਸੈਕਟਰੀ ਬ੍ਰਿਜ ਮੋਹਨ ਜੀ, ਨਾਲ ਸਾਡੇ ਐਸਸੀ ਮੋਰਚੇ ਦੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਜਗਜੀਤ ਜੀ, ਰਾਜਕੁਮਾਰ ਜੀ ਸਾਡੇ ਧਰਮ ਜਾਗਰਣ ਤੋਂ ਇੱਥੇ ਆਏ ਉਚੇਚੇ ਤੌਰ ਤੇ।
ਵਧੇਗਾ। ਆਪਾਂ ਸਾਰੇ ਜਿਹੜੇ ਆਪਣੇ ਇਲਾਕੇ 'ਚ ਗੁਰਦੁਆਰੇ ਜਾਂ ਕੋਈ ਮੰਦਿਰ ਹੈ, ਉਹਨਾਂ ਨਾਲ ਆਪਾਂ ਅਟੈਚ ਹੋਈਏ, ਪਰਿਵਾਰ ਸਹਿਤ ਜਾਈਏ ਔਰ ਬੱਚਿਆਂ ਨੂੰ ਆਪਣੇ ਸਨਾਤਨ ਧਰਮ ਬਾਰੇ ਦੱਸੀਏ।
ਆਪਣੇ ਪਰਿਵਾਰ ਚ ਆਏ ਨੇ, ਇਹਨਾਂ ਦਾ ਵੀ ਸਾਰੇ ਇਲਾਕਾ ਨਿਵਾਸੀਆਂ ਨਾਲ ਸਹਿਯੋਗ ਹੋਇਆ। ਬਹੁਤ ਬਹੁਤ ਇਹਨਾਂ ਦਾ ਸਾਰਿਆਂ ਦਾ ਧੰਨਵਾਦ। ਔਰ ਸਾਡੇ ਦਰਮਿਆਨ ਕੁਮਾਰ ਅਮਿਤ ਜੀ, ਜਿਹੜੇ ਕਿ ਇੱਥੋਂ ਇਲੈਕਸ਼ਨ ਲੜੇ ਨੇ ਐਮਐਲਏ ਦਾ ਔਰ ਵੈਸਟ ਹਲਕੇ ਦੇ ਪ੍ਰਭਾਰੀ ਨੇ, ਉਹ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ। ਜਗਜੀਤ।
ਕੁਮਾਰ ਅਮਿਤ ਜੀ, ਕੁਮਾਰ ਅਮਿਤ ਜੀ। ਸਾਰੀਆਂ ਆਪਣੀਆਂ ਦੱਸੀਆਂ ਮੁਸ਼ਕਲਾਂ, ਜੋ ਵੀ ਤੁਹਾਨੂੰ ਇਲਾਕੇ ਦੇ ਮੁਸ਼ਕਲਾਂ ਹੈਗੀਆਂ ਨੇ, ਜਦੋਂ ਸਾਡਾ ਐਮਪੀ ਬਣਦਾ ਵਾ ਇਲਾਕੇ ਦਾ ਜਨਤਾ ਪਾਰਟੀ ਦਾ, ਤੁਹਾਡੀ ਕੋਈ ਮੁਸ਼ਕਲ ਨਹੀਂ ਰਹੇਗੀ, ਹਰ ਮੁਸ਼ਕਲ ਹੱਲ ਹੋਏਗੀ ਤੁਹਾਡੀ। ਗੰਦਾ ਪਾਣੀ ਕੀ, ਸੀਵਰੇਜ ਤੁਸੀਂ ਵੇਖਦੇ ਪਏ ਜੇ, ਕੂੜੇ ਢੇਰ ਤੁਸੀਂ ਵੇਖਦੇ ਪਏ ਜੇ ਕੀ ਕੀ ਹੋਣ ਡਿਆ, ਇਹ ਹਰ ਚੀਜ਼ ਦੀ ਜਿਹੜੀ ਨਾ ਮਤਲਬ ਕਿ ਤੁਹਾਡੀ ਕੋਈ ਮੁਸ਼ਕਲ ਨਹੀਂ ਆਏਗੀ। ਇੱਕ ਵਾਰੀ ਆਪਾਂ ਨੂੰ ਦੇਖੋ, ਸਾਡੀ ਸਰਕਾਰ ਜਿਹੜੀ ਉੱਪਰ ਸੈਂਟਰ 'ਚ ਆ ਜਨਤਾ ਪਾਰਟੀ ਦੀ ਆ, ਥੱਲੇ ਆਪਾਂ ਹੋਰ ਚੁਣ ਲੈਂਦੇ ਆ, ਉਹ ਚੈਨ ਨਹੀਂ ਬਣਦੀ। ਜਿੰਨਾ ਚਿਰ ਚੈਨ ਨਹੀਂ ਬਣੇਗੀ ਨਾ, ਓਨਾ ਚਿਰ ਕੰਮ ਕੋਈ ਨਹੀਂ ਹੋਣਾ। ਕੱਪ ਚਾਹ ਦੇ ਸੱਦਿਆ ਤੁਸੀਂ ਮੇਰੇ ਕੋਲ, ਮੇਰੇ ਬੜਾ ਮਾਣ ਰੱਖਿਆ ਜੇ, ਬੜਾ ਪਿਆਰ ਤੁਸੀਂ ਦਿੱਤਾ ਮੈਨੂੰ, ਤੇ ਇੱਦਾਂ ਤੁਸੀਂ ਅੱਗੇ ਤੋਂ ਵੀ ਪਿਆਰ ਦੇਣਾ ਮੈਨੂੰ। ਤੁਹਾਡਾ ਜੀ ਆਇਆਂ ਨੂੰ, ਤੁਹਾਡਾ ਧੰਨਵਾਦ, ਜੈ ਹਿੰਦ। ਆਓ ਗੌਤਮ ਜੀ।
ਜੀ ਭਾਈ, ਆਪਣੇ ਨਾਮ ਤੇ ਡੈਜੀਗੇਟ ਦੱਸ ਕੇ ਤੇ ਜਿਹੜਾ
ਦੇਖੋ ਜੀ, ਮੇਰਾ ਨਾਮ ਤਿਲਕ ਰਾਜ ਸ਼ਰਮਾ, ਵਾਰਡ ਨੰਬਰ ਇਕੱਤਰ ਤੋਂ, ਇਹ ਗੁਰੂ ਨਾਨਕਪੁਰਾ ਜੀ ਜੀ ਪੁਤਲੀਘਰ ਬਲਾਕ ਤੋਂ। ਅੱਜ ਅਸੀਂ ਮੀਟਿੰਗ ਰੱਖੀ ਸੀਗੀ ਚਾਹ ਤੇ ਚਰਚਾ, ਸਾਡੇ ਵਿੱਚ ਸ਼ਾਮਲ ਨੇ ਕੁਮਾਰ ਅਮਿਤ ਜੀ, ਹਲਕਾ ਇੰਚਾਰਜ ਪੱਛਮੀ ਹਲਕੇ ਤੋਂ। ਤੋ ਇਹਨਾਂ ਨੇ ਜੋ ਦੱਸਿਆ ਤੁਹਾਨੂੰ ਸਭ ਦੱਸ ਦਿੱਤਾ ਕਿ ਜੋ ਅਗਲਾ ਹੁਣ ਸਾਨੂੰ ਜਿਹੜਾ ਐਮਪੀ ਮਿਲਦਾ ਜਨਤਾ ਪਾਰਟੀ ਦਾ, ਆਪਾਂ ਉਹਨਾਂ ਨਾਲ ਰਲ ਕੇ ਮਿਲ ਕੇ ਆਪਾਂ ਵੱਧ ਤੋਂ ਵੱਧ ਆਪਾਂ ਮਿਹਨਤ ਕਰਾਂਗੇ, ਬ- ਹਰ ਇੱਕ ਬੂਥ ਦੇ ਵਿੱਚੋਂ ਵੱਧ ਤੋਂ ਵੱਧ ਵੋਟਾਂ ਕੱਢਾਂਗੇ ਤੇ ਆਪਾਂ ਉਹਨਾਂ ਨੂੰ ਜਿਤਾਵਾਂਗੇ। ਤੇ ਬਾਕੀ ਕੁਮਾਰ ਅਮਿਤ ਜੀ ਜਿੱਦਾਂ ਕਹਿਣਗੇ।
ਇਲਾਕਾ ਨਿਵਾਸੀਆਂ ਦੀ ਕਿਨ ਮੁਸ਼ਕਲਾਂ ਤੇ ਅੱਜ ਚਰਚਾ ਹੋਈ ਹੈ, ਜਿਸ ਚਰਚਾ ਤੇ ਬੈਠੇ ਆ, ਉਹਨਾਂ ਦਾ ਮਕਸਦ ਕੀ ਸੀ?
ਹਾਂਜੀ ਹਾਂਜੀ ਦੇਖੋ ਜੀ, ਜਿੱਦਾਂ ਕਿ ਸਾਡੇ ਇਲਾਕੇ ਦੇ ਵਿੱਚ ਗੰਦਾ ਪਾਣੀ, ਅਹ ਕੂੜਾ ਨਹੀਂ ਚੁੱਕਿਆ ਜਾ ਰਿਹਾ, ਨਾ ਲਿਫਟਿੰਗ ਹੋਣੀ, ਕੁਛ ਨਹੀਂ ਹੋਣ ਡਿਆ, ਬੁਰਾ ਹਾਲ ਆ।
ਹੂੰ ਹੂੰ ਹੂੰ
ਉਹ ਸਾਰੇ ਮੈਂ ਕੁਮਾਰ ਅਮਿਤ ਜੀ ਦੱਸੀਆਂ ਆਪਣੀਆਂ ਮੁਸ਼ਕਲਾਂ ਸਾਰੀਆਂ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਆਪਾਂ ਜਲਦੀ ਜਲਦੀ ਇਹ ਨਿਪਟਾਰਾ ਕਰਾਂਗੇ।
ਜੀ। ਕਿਨ ਮੁਸ਼ਕਲਾਂ ਨੂੰ ਹੱਲ ਜ਼ਰੂਰ ਦੋ ਹਜ਼ਾਰ ਚੌਵੀ ਤੋਂ ਬਾਅਦ ਜੇ ਅਗਰ ਜਿਹਨੂੰ ਵੀ ਮਤਲਬ ਕਿ ਐਮ ਪੀ ਖਿਲਾਰਦੇ ਆ ਤਾਂ ਉਹ ਸਾਡੀ ਮੁਸ਼ਕਲਾਂ ਨੂੰ ਲੈ ਕੇ ਜਾਣਗੇ ਤੁਸੀਂ ਉਹਨਾਂ ਤੱਕ।
ਹਾਂ ਜੀ ਜੀ ਬਿਲਕੁਲ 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 ਜੀ।
ਠੀਕ ਆ।
ਕੀ ਮੈਸੇਜ ਹੈ ਇਲਾਕਾ ਨਿਵਾਸੀਆਂ ਨੂੰ?
ਇਲਾਕਾ ਨਿਵਾਸੀਆਂ ਨੂੰ ਮੈਸੇਜ ਬਹੁਤ ਵਧੀਆ ਗਿਆ ਜੀ ਸਾਡਾ। ਕੁਮਾਰ ਅਮਿਤ ਜੀ ਨੇ ਸਾਰੇ ਰੂਬਰੂ ਹੋਏ ਨੇ, ਉਹ ਬੜੇ ਖੁਸ਼ ਨੇ, ਜਨਤਾ ਖੁਸ਼ ਹੈ ਇੱਥੋਂ ਦੀ ਕਿ ਸਾਨੂੰ ਇਹੋ ਜਿਹਾ ਮਤਲਬ ਕਿ ਸਾਡਾ ਐਮ ਐਲ ਏ ਵੀ ਇਹੋ ਜਿਹਾ ਹੋਵੇ ਜਿਹੜਾ ਕਿ ਸਾਡੀਆਂ ਮੁਸ਼ਕਲਾਂ ਸੁਣੇ। ਅੱਜ ਤੱਕ ਕੋਈ ਵੜਿਆ ਹੀ ਨਹੀਂ ਇਸ ਇਲਾਕੇ 'ਚ, ਵੜਦਾ ਹੀ ਨਹੀਂ ਕੋਈ ਵੀ। ਜਿਹੜੇ ਵੀ ਐਮ ਐਲ ਏ ਆਏ ਨੇ ਅਜੇ ਤੱਕ ਕੋਈ ਵੀ ਨਹੀਂ ਵੜਿਆ ਇਲਾਕੇ 'ਚ, ਸੁਣੇ ਸੁਣਾਈ ਨਹੀਂ ਕੋਈ ਹੋਈ। ਤੇ ਪਹਿਲੇ ਉਹਨਾਂ ਨੇ ਪਹਿਲੇ ਵਾਰੀ ਵੇਖਿਆ ਕਿ ਵਾਕਈ ਕੋਈ ਐਮ ਐਲ ਏ ਜਿਹੜਾ ਕਿ ਮਤਲਬ ਕਿ ਸਾਡੇ ਇਲਾਕੇ 'ਚ ਉਹਨਾਂ ਨੇ ਕੀਤਾ ਆਣ ਕੇ ਸਾਡੀ ਮੁਸ਼ਕਲਾਂ ਸੁਣੀਆਂ ਵਾ। ਤੇ ਇੱਦਾਂ ਹੀ ਸਾਨੂੰ ਐਮ ਪੀ ਵੀ ਇਹੋ ਜਿਹਾ ਚਾਹੀਦਾ ਜਿਹੜਾ ਸਾਡੀ ਗੱਲਾਂ ਸੁਣੇ, ਸਾਡੇ ਇਲਾਕੇ 'ਚ ਸਾਡੀਆਂ ਮੁਸ਼ਕਲਾਂ ਦੂਰ ਕਰਨ। ਤੇ ਅਸੀਂ
ਜੀ ਭਰਾ ਜੀ, ਅ, ਅੱਜ ਦੀ ਜਿਹੜੀ ਮੀਟਿੰਗ ਹੈ ਕਿਹੜੀ ਜਗ੍ਹਾ ਕੀਤੀ ਗਈ ਤੇ ਕੀ ਮੀਟਿੰਗ ਦਾ ਮਕਸਦ ਸੀ?
ਅੱਜ ਅਸੀਂ ਸਾਰੇ ਜਿੰਨੇ ਵੀ ਭਾ- ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਹੈ, ਅੱਜ ਅਸੀਂ ਸਾਡੇ ਜਿਹੜੇ ਬਹੁਤ ਹੀ ਸਤਿਕਾਰਯੋਗ ਤਿਲਕ ਰਾਜ ਜੀ ਹੈ ਕੋਟ ਖਾਲਸਾ 'ਚ, ਉਹਨਾਂ ਦੇ ਗ੍ਰਹਿ ਵਿਖੇ ਆਏ। ਬੀਤੇ ਦਿਨ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਸੀ ਤੇ ਕਾਫੀ ਟਾਈਮ ਹੋ ਗਿਆ ਸੀ ਅਸੀਂ ਉਹਨਾਂ ਨੂੰ ਮਿਲ ਨਹੀਂ ਪਾਏ, ਤੇ ਅਸੀਂ ਸੋਚਿਆ ਸੀ ਕਿ ਉਹਨਾਂ ਦੇ ਘਰ ਇੱਕ ਪ੍ਰੋਗਰਾਮ ਰੱਖਿਆ ਜਾਏ ਤੇ ਇਲਾਕਾ ਵਾਸੀਆਂ ਨੂੰ ਮਿਲ ਕੇ ਉਹਨਾਂ ਦੀ ਮੁਸ਼ਕਿਲਾਂ ਸੁਣੀ ਜਾਈਏ ਕਿ ਉਹਨਾਂ ਦੇ ਕੀ ਇੱਥੇ ਇਲਾਕੇ 'ਚ ਕੀ ਪ੍ਰੋਬਲਮਸ ਆ ਰਹੀ ਹੈ। ਤੇ ਉਸੇ ਸਿਲਸਿਲੇ 'ਚ ਅੱਜ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਨੂੰ ਅਸੀਂ ਕਹਿ ਸਕਦੇ ਚਾਹ ਤੇ ਚਰਚਾ। ਤੇ ਆਉਣ ਵਾਲਾ ਜਿਹੜਾ ਟਾਈਮ ਹੈ, ਤੁਹਾਨੂੰ ਪਤਾ ਕਿ ਜਿਵੇਂ ਐਮ ਪੀ ਦੀ ਇਲੈਕਸ਼ਨਸ ਬਹੁਤ ਜਲਦ ਆਉਣ ਵਾਲੀ ਹੈ, ਤੇ ਉਸੇ ਸਿਲਸਿਲੇ 'ਚ ਹਰ ਇੱਕ ਬੂਥ 'ਤੇ ਸਤਰ 'ਤੇ ਕਿਵੇਂ ਅਸੀਂ ਕੰਮ ਕਰਨਾ ਹੈ, ਕਿਵੇਂ ਅਸੀਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਮੈਸੇਜ ਹੈ, ਜਿਹੜਾ ਕੇਂਦਰ ਸਰਕਾਰ ਵੱਲੋਂ ਸਾਨੂੰ ਮਿਲਿਆ ਹੈ, ਜਿਹੜਾ ਭਰ- ਭਾ- ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਜਿੰਨੀ ਵੀ ਨੀਤੀਆਂ ਹੈ ਇਸ ਕੇਂਦਰ ਸਰਕਾਰਾਂ ਦੀ ਸਰਕਾਰ ਦੀ, ਉਹ ਨੀਤੀਆਂ ਨੂੰ ਅਸੀਂ ਲੋਕਾਂ ਤੱਕ ਕਿਵੇਂ ਲੈ ਕੇ ਜਾਣਾ, ਉਹਦੇ ਬਾਰੇ ਅਸੀਂ ਚਰਚਾ ਕੀਤੀ ਹੈ। ਤੇ ਮੈਂ ਬਹੁਤ ਧੰਨਵਾਦ ਕਰਦਾ ਹਾਂ ਤਿਲਕ ਰਾਜ ਜੀ ਦਾ, ਸਾਡੀ ਪੂਰੀ ਟੀਮ ਦਾ ਕਿ ਇੱਥੇ ਇੱਕ ਪ੍ਰੋਗਰਾਮ ਰੱਖਿਆ ਗਿਆ। ਤੇ ਆਉਣ ਵਾਲਾ ਟਾਈਮ ਤੁਹਾਨੂੰ ਜਿਵੇਂ ਪਤਾ ਕਿ ਹੈ, ਮੈਂ ਜਿਵੇਂ ਇਲੈਕਸ਼ਨ ਹੋਣ ਵਾਲੇ ਹੈ, ਤੇ ਮੈਂ ਇਹੀ ਕੋਸ਼ਿਸ਼ ਸਾਡੀ ਇਹੀ ਹੋਏਗੀ ਕਿ ਜਿਹੜਾ ਵੀ ਐਮ ਪੀ ਦਾ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਸਾਨੂੰ ਦੇਗੀ, ਅਸੀਂ ਉਹਨੂੰ ਵੱਧ ਤੋਂ ਵੱਧ ਵੋਟਾਂ ਇਸ ਇਲਾਕੇ ਤੋਂ, ਵੈਸਟ ਤੋਂ, ਪੂਰੇ ਅੰਮ੍ਰਿਤਸਰ ਤੋਂ ਇੱਥੋਂ ਜਿਤਾ ਕੇ ਭੇਜ ਕੇ ਉਹਨੂੰ ਲੋਕ ਸਭਾ 'ਚ ਭੇਜੀਏ ਤੇ ਜਿੱਥੇ ਉਹ ਸਾਡੇ ਅੰਮ੍ਰਿਤਸਰ ਦੀ ਗੱਲ ਰੱਖ ਸਕਣ।
ਲੋਕਾਂ ਵੱਲੋਂ ਕਿਹੋ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਜੀ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ। ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ ਦੇ ਟਾਈਮ 'ਚ ਆਮ ਆਦਮੀ ਪਾਰਟੀ ਸਰਕਾਰ ਪਿਛਲੇ ਦੋ ਸਾਲਾਂ 'ਚ ਉਹਨਾਂ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਬਿਲਕੁਲ ਫੇਲ ਹੋ ਚੁੱਕੀ ਹੈ। ਲੋਕੀ ਲੋਕਾਂ ਦਾ ਜਿਹੜਾ ਮਤ ਸੀ, ਜਿਹੜਾ ਉਹਨਾਂ ਨੇ ਉਹਨਾਂ ਨੂੰ ਇੱਕ ਮੈਂਡੇਟ ਦਿੱਤਾ ਸੀ, ਉਹਦੇ 'ਚ ਨਿਰਾਸ਼ ਹੋ ਕੇ ਅੱਜ ਦੀ ਡੇਟ 'ਚ ਉਹ ਸਾਰੇ ਸੋਚਦੇ ਕਿ ਉਹ ਠੱਗੇ ਮਹਿਸੂਸ ਕਰਦੇ ਲੋਕੀ। ਤੇ ਉਹ ਲੋਕੀ ਅੱਜ ਦੀ ਤਰੀਕ ਭਾਰਤੀ ਜਨਤਾ ਪਾਰਟੀ ਨੂੰ ਦੇਖਦੇ ਪਏ ਹੈ ਕਿ ਉਹਦਾ ਉਹਨਾਂ ਦਾ ਕੋਈ ਨੁਮਾਇੰਦਾ ਆ ਕੇ ਉਹਨਾਂ ਦੀ ਆਵਾਜ਼ ਸੁਣੇਗਾ। ਤੇ ਮੈਂ ਸਾਨੂੰ ਪੂਰਾ ਵਿਸ਼ਵਾਸ ਹੈ, ਜਿਵੇਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਆਪਣੇ ਆਪ ਨੂੰ ਪ੍ਰਧਾਨ ਸੇਵਕ ਕਹਿੰਦੇ ਇਸ ਦੇਸ਼ ਦੇ, ਤੇ ਸਾਡੇ ਭਾਰਤੀ ਜਨਤਾ ਪਾਰਟੀ ਦਾ ਹਰ ਇੱਕ ਨੁਮਾਇੰਦਾ, ਹਰ ਇੱਕ ਕਾਰਜਕਰਤਾ ਉਹ ਸੇਵਾ ਦੇ ਭਾਵ ਨਾਲ ਹੀ ਇਸ ਮੈਦਾਨ 'ਚ ਉਤਰੇਗਾ ਤੇ ਅਸੀਂ ਸਾਰਿਆਂ ਦਾ ਸਹਿਯੋਗ ਦੇਣ ਲਈ ਤਿਆਰ ਹਾਂ।
ਮੁੰਡਾ ਜੀ ਕਰਕੇ ਤੇ ਜਿਹੜਾ ਇਹ ਅੱਜ ਦਾ ਪ੍ਰੋਗਰਾਮ ਜਿਹੜਾ ਰੱਖਿਆ ਗਿਆ, ਕਿਹੜੀ ਜਗ੍ਹਾ ਰੱਖਿਆ ਗਿਆ ਜੀ?
ਰਾਜ ਕੁਮਾਰ ਸ਼ਰਮਾ, ਵੈਸੇ ਤਾਂ ਧਰਮ ਜਾਗਰਣ ਜ਼ਿੰਮੇਵਾਰੀ ਹੈ। ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ, ਪਹਿਲਾਂ ਤਾਂ ਬਹੁਤ ਵਧਾਈ ਤਿਲਕ ਰਾਜ ਜੀ ਨੂੰ ਵੀ ਕਿ ਇਹਨਾਂ ਨੇ ਬਹੁਤ ਛੋਟੇ ਟਾਈਮ 'ਚ ਐਡਾ ਇਕੱਠ ਇਕੱਠਾ ਕਰਕੇ ਔਰ ਚਾਏ ਪੇ ਚਰਚਾ ਵਾਲਾ ਜਿਹੜਾ ਸਾਡਾ ਸੰਦੇਸ਼ ਸੀ, ਇਸ ਤਰ੍ਹਾਂ ਕਿ ਮੋਦੀ ਜੀ ਕਹਿੰਦੇ ਚਾय 'ਤੇ ਵੀ ਚਰਚਾ ਹੋਣੀ ਚਾਹੀਦੀ ਹੈ, ਇਸ ਤਰ੍ਹਾਂ ਅਸੀਂ ਚਰਚਾ ਕੀਤੀ ਲੋਕਾਂ ਨਾਲ। ਔਰ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਅਸੀਂ ਪਿਛਲੀ ਦੋ ਦਫਾ ਆਪਣਾ ਮਾੜੇ ਹਾਲਾਤ ਕਰ ਲਏ, ਕਿਉਂਕਿ ਸਾਡੇ ਕੋਲ ਪਹਿਲੇ ਉਹ ਅਰੁਣ ਜੇਤਲੀ ਜੀ ਆਏ ਐਮ ਪੀ ਦੇ ਇਲੈਕਸ਼ਨ ਲੜਨ ਵਾਸਤੇ, ਆਪਾਂ ਉਹਨਾਂ ਨੂੰ ਇੱਥੋਂ ਪੂਰਾ ਤਿਆਰ ਕਰਕੇ ਨਹੀਂ ਭੇਜਿਆ, ਉਹਨਾਂ ਨੂੰ ਹਰਾ ਕੇ ਭੇਜਿਆ। ਔਰ ਉਸ ਤੋਂ ਬਾਅਦ ਹਰਦੀਪ ਪੁਰੀ ਜੀ ਜਿਹੜੇ ਕਿ ਇਸ ਵੇਲੇ ਮਿਨਿਸਟਰ ਨੇ, ਉਹ ਵੀ ਇੱਥੇ ਇਲੈਕਸ਼ਨ ਲੜੇ ਨੇ, ਉਹਨਾਂ ਨੂੰ ਵੀ ਇਹਨਾਂ ਨੇ ਨਹੀਂ ਸਵੀਕਾਰਿਆ। ਔਰ ਮੈਂ ਸਾਰੇ ਇਲਾਕੇ ਨਿਵਾਸੀਆਂ ਨੂੰ ਔਰ ਪੂਰੇ ਪ੍ਰਾਂਤ ਨੂੰ ਇਹ ਅਪੀਲ ਕਰਦਾ ਹਾਂ ਕਿ ਕਮ ਸੇ ਕਮ ਆਪਣਾ ਜੋ ਦੇਖੋ ਉੱਪਰ ਮੋਦੀ ਜੀ ਦੀ ਸਰਕਾਰ ਹੈ, ਥੱਲੇ ਵੀ ਅਗਰ ਐਮ ਪੀ ਆਪਣਾ ਹੋਵੇ ਤੇ ਆਪਣੇ ਕੰਮ ਕੋਈ ਨਹੀਂ ਰੁਕਦਾ, ਆਪਣੇ ਕੰਮ ਬਹੁਤ ਬੇਧੜਕ ਚੱਲਣਗੇ ਔਰ ਸਾਰੀਆਂ ਮੁਸ਼ਕਲਾਵਾਂ ਹੱਲ ਹੋ ਜਾਣਗੀਆਂ। ਅਸੀਂ ਇਹ ਉਹ ਜਿਹੜੀ ਪੁਰਾਣੀਆਂ ਦੋ ਗਲਤੀਆਂ ਨੇ ਉਹਨਾਂ ਨੂੰ ਨਾ ਦੁਹਰਾ ਕੇ ਇਸ ਵਾਰ ਅਸੀਂ ਐਮ ਪੀ ਜਿਹੜਾ ਵਾ ਭਾਰਤੀ ਜਨਤਾ ਪਾਰਟੀ ਦਾ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਈਏ ਔਰ ਆਪਣੇ ਜਿਹੜੀ ਸਰਕਾਰ ਹੈ ਬੀਜੇਪੀ ਭਾਜਪਾ ਸਰਕਾਰ ਹੈ ਉਹਦੇ ਹੱਥ ਮਜ਼ਬੂਤ ਕਰੀਏ, ਕਿਉਂਕਿ ਮੋਦੀ ਦਾ ਲਕਸ਼ ਹੈ, ਤੁਹਾਨੂੰ ਪਤਾ ਰਾਮ ਜਿਹੜੇ ਮੋਦੀ ਨੇ ਕੰਮ ਕੀਤੇ ਨੇ, ਮੋਦੀ ਜੀ ਨੇ, ਉਹ ਕੋਈ ਪ੍ਰਧਾਨ ਮੰਤਰੀ ਨਹੀਂ ਸੀ ਕਰ ਸਕਿਆ। ਦੇਖੋ ਪੰਜ ਸੌ ਸਾਲ ਤੋਂ ਆਪਾਂ ਲੜਾਈ ਲੜ ਰਹੇ ਸੀ ਰਾਮ ਮੰਦਰ ਦੀ, ਉਹ ਵੀ ਰਾਮ ਮੰਦਰ ਵੀ ਉਹਨਾਂ ਨੇ ਬਣਵਾਇਆ। ਤਿੰਨ ਸੌ ਸੱਤਰ ਜਿਹੜੀ ਧਾਰਾ ਕਹਿੰਦੇ ਸੀਗੇ ਜੇ ਟੁੱਟੇਗੀ ਤੇ ਇੱਥੇ ਕਤਲੇਆਮ ਹੋਏਗਾ, ਉੱਥੇ ਇੱਕ ਗੋਲੀ ਚੱਲਿਆ ਬਗੈਰ ਤਿੰਨ ਸੌ ਸੱਤਰ ਧਾਰਾ ਟੁੱਟੀ। ਇਹੋ ਜਿਹੇ ਬਹੁਤ ਉਹਨਾਂ ਦੀਆਂ ਉਪਲਬਧੀਆਂ ਨੇ ਜਿਹੜੀਆਂ ਕਿ ਅਸੀਂ ਗਿਣਾਉਣ ਲੱਗੇ ਤਾਂ ਮਤਲਬ ਬਹੁਤ ਲੰਮਾ ਜਿਹੜਾ ਇਤਿਹਾਸ ਹੈ ਉਹਨਾਂ ਨੇ ਬਣਾਤਾ। ਦਸਾਂ ਸਾਲਾਂ 'ਚ ਜਿਹੜਾ ਇਹਨਾਂ ਸੱਤਰ ਸਾਲਾਂ ਤੋਂ ਇਤਿਹਾਸ ਡੁੱਬਿਆ ਸੀ, ਉਹ ਦਸਾਂ ਸਾਲਾਂ 'ਚ ਉਹਨਾਂ ਇਤਿਹਾਸ ਬਣਾ ਕੇ ਦਿਖਾਇਆ ਵਾ। ਔਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਮੋਦੀ ਦੇ ਹੱਥ ਮਜ਼ਬੂਤ ਕਰੀਏ ਔਰ ਆਪਣੀ ਇੱਕ ਇੱਕ ਵੋਟ ਆਪਣੇ ਪਰਿਵਾਰ ਦੀ, ਆਪਣੇ ਸਾਥੀਆਂ ਦੀ, ਆਪਣੇ ਸਾਰੇ ਜਾਣਕਾਰਾਂ ਦੀ ਵੋਟ ਆਪਾਂ ਭਾਰਤੀ ਜਨਤਾ ਪਾਰਟੀ ਨੂੰ ਪਾ ਕੇ ਮੋਦੀ ਦੇ ਹੱਥ ਮਜ਼ਬੂਤ ਕਰੀਏ। ਔਰ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਚੌਵੀ 'ਚ ਕਮ ਸੇ ਕਮ ਜਿਤਨਾ ਲੋਕਾਂ ਦਾ ਲਕਸ਼ ਹੈ ਰਾਮਮਈ ਵਾਤਾਵਰਨ 'ਚ ਕਿ ਲੋਕੀ ਵੀ ਦੱਸਦੇ ਨੇ ਕਿ ਚਾਰ ਸੌ ਉੱਪਰ, ਚਾਰ ਸੌ ਤੋਂ ਪਾਰ ਭੇਜੀ।
ਹੂੰ ਗਿਆਨਵਾਪੀ ਜੈ।
ਭਾਰਤ ਮਾਤਾ ਕੀ ਜੈ।